ਬਹੁਤ ਹੀ ਪਿਆਰੇ ਵਿਦਿਆਰਥੀਓ, ਅੱਜ ਆਪਾਂ ਸਕ੍ਰੈਪ ਬੁੱਕ ਦੇ ਵਿੱਚ ਜੋ ਤਿਉਹਾਰ ਜਾਂ ਜੋ ਰਸਮਾਂ, ਜੋ ਸੱਭਿਆਚਾਰ ਸਾਡੀ ਪੰਜਾਬੀਅਤ ਦਾ ਪਿਛੋਕੜ ਸੱਭਿਆਚਾਰ, ਉਸ ਬਾਰੇ ਵੀ ਆਪਾਂ ਨੇ ਜਾਣਕਾਰੀ ਪ੍ਰਾਪਤ ਕਰਨੀ ਹੈ। ਸੋ ਪੰਜਾਬੀ ਸੱਭਿਆਚਾਰ ਇਸ ਦੇਖੋ, ਇਸ ਤਰ੍ਹਾਂ ਦਾ ਪੰਜਾਬੀ ਸੱਭਿਆਚਾਰ ਹੁੰਦਾ ਸੀ। ਇੱਥੇ ਮਧਾਣੀ ਭਾਵ ਦੁੱਧ ਰਿੜਕਿਆ ਜਾ ਰਿਹਾ ਮਧਾਣੀ ਨਾਲ। ਇੱਥੇ ਚੱਕੀ ਪੀਹ ਰਹੇ ਹੈ। ਸੋ ਇਸ ਤਰ੍ਹਾਂ ਦਾ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ, ਜਿਹੜਾ ਪੰਜਾਬੀ ਸੱਭਿਆਚਾਰ, ਉਹ ਦੇਖਣ ਨੂੰ ਸਾਨੂੰ ਮਿਲਦਾ ਹੈ। ਇੱਥੇ ਸ਼ਿੰਗਾਰ ਦੀ ਰਸਮ ਹੈ ਜਿਹੜੀ, ਸ਼ਿੰਗਾਰ ਕਰਨਾ। ਇੱਥੇ ਚੁੱਲ੍ਹਾ ਚੌਂਕਾ ਭਾਵ ਰੋਟੀ ਟੁੱਕ ਬਣ ਰਿਹਾ ਕਿਚਨ ਦੇ ਵਿੱਚ। ਸੋ ਇਹ ਸਾਡੇ ਪੰਜਾਬੀ ਸੱਭਿਆਚਾਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਸਕ੍ਰੈਪ ਬੁੱਕ ਤਿਆਰ ਕੀਤੀ ਗਈ ਹੈ। ਉਸ ਦੇ ਵਿੱਚ ਸਾਨੂੰ ਇਹ ਤੰਦੂਰ ਭਾਵ ਸਾਂਝਾ ਚੁੱਲ੍ਹਾ, ਜਿੱਥੇ ਰੋਟੀ ਬਣਾਈ ਜਾਂਦੀ ਹੈ। ਇਹ ਚੱਕੀ, ਪਹਿਲਾਂ ਜਿਹੜਾ ਹੈ ਕਣਕ ਪੀਹ ਕੇ ਆਟਾ ਤਿਆਰ ਕੀਤਾ ਜਾਂਦਾ ਸੀ। ਇੱਥੇ ਸਰਮ ਜਿਹੜਾ ਹੈ ਚਰਖਾ ਕੱਤਿਆ ਜਾ ਰਿਹਾ ਹੈ। ਇੱਕ ਮੁਟਿਆਰ ਵੱਲੋਂ ਚਰਖਾ ਕੱਤਣ ਦੀ ਜਿਹੜੀ ਤਸਵੀਰ ਸਾਹਮਣੇ ਆ ਸਾਡੇ। ਇਹ ਸਾਡਾ ਪੰਜਾਬੀ ਸੱਭਿਆਚਾਰ ਦੇਖਣ ਨੂੰ ਮਿਲਦਾ। ਇੱਥੇ ਦੇਖੋ ਮੁਟਿਆਰਾਂ ਘੜੇ 'ਤੇ ਜਿਹੜਾ ਹੈ ਗੱਗਰਾਂ ਦੇ ਵਿੱਚ ਪਾਣੀ ਖੂਹ ਦੇ ਵਿੱਚੋਂ ਜਿਹੜਾ ਹੈ ਪਾਣੀ ਭਰ ਰਹੀਆਂ ਨੇ ਮੁਟਿਆਰਾਂ। ਪੰਜਾਬੀ ਸੱਭਿਆਚਾਰ ਸਾਨੂੰ ਦੇਖਣ ਨੂੰ ਮਿਲਦਾ। ਇਹ ਸਾਡਾ ਪੰਜਾਬੀ ਸੱਭਿਆਚਾਰ ਸੀ। ਇਹ ਵਿਆਹ ਦੀਆਂ ਰਸਮਾਂ ਆ ਗਈਆਂ, ਲੇਡੀਜ਼ ਸੰਗੀਤ। ਇੱਥੇ ਜਾਗੋ ਜਿਹੜੀ ਹੈ ਕੱਢੀ ਜਾ ਰਹੀ ਹੈ, ਤਸਵੀਰ ਦਿਖਾਈ ਦੇ ਰਹੀ ਹੈ। ਸੋ ਇਹ ਫੁਲਕਾਰੀ ਦੇਖੋ, ਇਸ ਤਰ੍ਹਾਂ ਦੀ ਜਿਹੜੀ ਫੁਲਕਾਰੀ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਘੁੰਡ ਚੁਕਾਈ ਦੀ ਤਸਵੀਰ ਦਿਖਾਈ ਦੇ ਰਹੀ ਹੈ। ਪੰਜਾਬ ਦੇ ਲੋਕ ਨਾਚ, ਵਿਸਾਖੀ ਦੇ ਮੇਲੇ ਦੀ ਤਸਵੀਰ ਹੈ। ਪੰਜਾਬ ਦੇ ਖੇਲ ਗੁੱਲੀ ਡੰਡਾ।
ਸਟਾਪੂ, ਕਬੱਡੀ, ਜੋ ਸਾਡੇ ਪੰਜਾਬੀ ਵਿਰਸੇ ਨੂੰ ਜਿਹੜੀ ਹੈ ਜਾਗਰੂਕ ਕਰਦੀਆਂ ਨੇ ਇਹ ਤਸਵੀਰਾਂ। ਸਾਡੇ ਪੰਜਾਬੀ ਸੱਭਿਆਚਾਰ ਪ੍ਰਤੀ ਸਾਨੂੰ ਜਾਣੂ ਜਿਹੜਾ ਹੈ ਕਰਵਾਉਂਦੇ। ਇਸ ਤਰ੍ਹਾਂ ਦਾ ਸਾਡਾ ਪੰਜਾਬੀ ਸੱਭਿਆਚਾਰ ਹੈ। ਇੱਥੇ ਤਿਉਹਾਰ, ਪੰਜਾਬ ਦੇ ਤਿਉਹਾਰਾਂ ਬਾਰੇ ਹੈ ਜਾਣਕਾਰੀ। ਵਿਸਾਖੀ ਦਾ ਤਿਉਹਾਰ, ਫਿਰ ਦੁਸਹਿਰਾ, ਦੀਪਾਵਲੀ ਭਾਵ ਦੀਵਾਲੀ, ਹੋਲੀ, ਇਹ ਤਸਵੀਰਾਂ ਜਿਹੜੀਆਂ ਹੈ ਸਾਨੂੰ ਵਿਖਾਈ ਦੇ ਰਹੀਆਂ ਨੇ। ਕ੍ਰਿਸਮਸ ਦੀ ਹੋ ਗਈ, ਇਹ ਗਣੇਸ਼ ਜੀ ਹੋ ਗਏ, ਈਦ ਜਿਹੜੀ ਹੈ ਉਹਦੀ ਤਸਵੀਰ ਦਿਖਾਈ ਦੇ ਰਹੀ ਹੈ। ਇੱਥੇ ਲੋਹੜੀ ਦਾ ਤਿਉਹਾਰ, ਇੱਥੇ ਗੁਰਪੁਰਬ, ਤੁਹਾਡੇ ਤਿਉਹਾਰ ਜਿਹੜੇ ਮਨਾਏ ਜਾਂਦੇ ਆ। ਨਵਰਾਤਰੀ ਦਾ ਤਸਵੀਰ ਦਿਖਾ ਰਹੀ ਹੈ। ਗਣਤੰਤਰ ਦਿਵਸ, ਰਥ ਯਾਤਰਾ, ਇਹ ਸਾਡੇ ਪੰਜਾਬੀ ਜਿਹੜੀ ਹੈ ਸੱਭਿਆਚਾਰ ਪ੍ਰਤੀ ਸਾਨੂੰ ਜਾਣਕਾਰੀ ਮਿਲਦੀ ਹੈ। ਸਾਡਾ ਸੱਭਿਆਚਾਰ, ਪੰਜਾਬੀ ਸੱਭਿਆਚਾਰ ਸੱਭਿਆਚਾਰ ਸਾਡਾ ਰਹਿਣਾ ਸਹਿਣਾ, ਖਾਣਾ ਪੀਣਾ, ਪਹਿਰਾਵਾ, ਸਾਡੇ ਸ਼ੌਂਕ, ਇਹ ਸਭ ਕੁਝ ਜਿਹੜਾ ਹੈ ਸੱਭਿਆਚਾਰ ਦੇ ਵਿੱਚ ਆ ਜਾਂਦਾ। ਸੋ ਪੰਜਾਬੀ ਸੱਭਿਆਚਾਰ ਇੱਕ ਵਿਲੱਖਣ ਸੱਭਿਆਚਾਰ ਹੈ, ਜੋ ਕਿ ਸਾਨੂੰ ਜਦੋਂ ਅਸੀਂ ਪਿਛੋਕੜ ਇਤਿਹਾਸ ਪੜ੍ਹਦੇ ਹਾਂ, ਬੜਾ ਮਾਣ ਪ੍ਰਾਪਤ ਹੁੰਦਾ। ਸੋ ਇਹ ਤਸਵੀਰਾਂ ਬੁੱਧ ਜਯੰਤੀ ਦੇਖੋ, ਵਾਲਮੀਕ ਦੀ ਹੋ ਗਈ ਜੀ, ਜਨਮ ਅਸ਼ਟਮੀ, ਸ਼੍ਰੀ ਕ੍ਰਿਸ਼ਨ ਭਗਵਾਨ, ਉਹਨਾਂ ਦੀਆਂ ਤਸਵੀਰਾਂ ਨੇ। ਬਸੰਤ ਪੰਚਮੀ, ਪੰਜਾਬ ਦੇ ਜਿਹੜੇ ਲੋਕ ਕਾਮ ਭਾਵ ਕੰਮ ਨੇ, ਜਿਹੜੇ ਲੋਹੇ ਦਾ ਕੰਮ ਦੇਖੋ ਲੁਹਾਰ ਕਰ ਰਹੇ ਹੈ। ਇੱਥੇ ਘੁਮਿਆਰ ਭਾਂਡੇ ਬਣਾ ਰਹੇ ਹੈ। ਇੱਥੇ ਖੇਤੀ ਕਰਨ ਵਾਲਾ ਕਿਸਾਨ ਦੀ ਤਸਵੀਰ ਹੈ ਜਿਹੜੀ ਸਾਨੂੰ ਵਿਖਾਈ ਦੇ ਰਹੀ ਹੈ। ਇੱਥੇ ਦਾਣੇ ਭੁੰਨਣ ਵਾਲੀ ਭਠਿਆਰਨ। ਅੱਜ ਦੇ ਸਮੇਂ 'ਚ ਬਹੁਤ ਸਾਰੀਆਂ ਇਹੋ ਜਿਹੇ ਕਿੱਤੇ ਜਿਹੜੇ ਹੈ ਅਲੋਪ ਹੁੰਦੇ ਜਾ ਰਹੇ ਹੈ। ਪਹਿਲਾਂ ਭਠਿਆਰਨ ਭਾਵ ਭੱਠੀਆਂ 'ਤੇ ਜਿਹੜੇ ਦਾਣੇ ਭੁੰਨੇ ਜਾਂਦੇ ਸਨ ਪਹਿਲਾਂ ਸਮੇਂ ਦੇ ਵਿੱਚ। ਇਹ ਸਾਡਾ ਪੰਜਾਬੀ ਸੱਭਿਆਚਾਰ ਹੈ। ਸੋ ਮੈਂ ਆਸ ਕਰਦਾ ਕਿ ਅਸੀਂ ਨੇ ਪੰਜਾਬੀ ਸੱਭਿਆਚਾਰ ਦੀਆਂ ਤਸਵੀਰਾਂ ਰਾਹੀਂ ਜਿਹੜੀ ਹੈ ਜਾਣਕਾਰੀ ਪ੍ਰਾਪਤ ਕੀਤੀ ਹੈ। ਸੋ ਆਪਣੀ ਕਲਾਸ ਨੂੰ ਇਸ ਨੂੰ ਵੀ ਧਿਆਨ ਨਾਲ ਸੁਣਨਾ ਅਤੇ ਦੇਖਣਾ। ਸਭ ਦਾ ਧੰਨਵਾਦ ਜੀ।